ਕੇ ਅਕਾਲੀ ਦਲ ਦੇ ਵਰਕਰਾਂ ਨੂੰ ਨਿਸ਼ਾਨਾ ਬਣਾ ਰਹੀ ਹੈ। ਇਹ ਆਡੀਓ ਪਟਿਆਲਾ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਵਿਚਕਾਰ ਕਾਨਫਰੰਸ ਕਾਲ ਦੀ ਦੱਸੀ ਜਾਂਦੀ ਹੈ। ਇਸ ਦੌਰਾਨ ਇੱਕ ਸੀਨੀਅਰ ਪੁਲਿਸ ਅਧਿਕਾਰੀ ਨੇ ਕਿਹਾ ਹੈ ਕਿ ਆਡੀਓ ਫਰਜ਼ੀ ਅਤੇ AI generated ਹੈ ਅਤੇ ਅਜਿਹੇ ਕੋਈ ਨਿਰਦੇਸ਼ ਨਹੀਂ ਦਿੱਤੇ ਗਏ ਨੇ ਅਤੇ ਨਾ ਹੀ ਕੋਈ ਚਰਚਾ ਹੋਈ ਹੈ। ਉਧਰ ਪਟਿਆਲਾ ਪੁਲਿਸ ਨੇ ਵੀ ਐਕਸ ਦੇ ਉੱਤੇ ਆਪਣੇ ਅਧਿਕਾਰਿਕ ਹੈਂਡਲ ਤੇ ਇਸ ਆਡੀਓ ਨੂੰ ਫਰਜ਼ੀ ਦੱਸਿਆ। ਪਟਿਆਲਾ ਪੁਲਿਸ ਨੇ ਐਕਸ ਤੇ ਇੱਕ ਪੋਸਟ ਦੇ ਵਿੱਚ ਕਿਹਾ ਹੈ ਕਿ ਇਹ ਧਿਆਨ ਦੇ ਵਿੱਚ ਆਇਆ ਹੈ ਕਿ ਸੋਸ਼ਲ ਮੀਡੀਆ ਤੇ ਇੱਕ ਫਰਜ਼ੀ AI ਤਿਆਰ ਕੀਤੀ ਗਈ ਵੀਡੀਓ ਪ੍ਰਸਾਰਿਤ ਕੀਤੀ ਜਾ ਰਹੀ ਹੈ, ਜੋ ਜਨਤਾ ਨੂੰ ਗੁੰਮਰਾਹ ਕਰਨ, ਗਲਤ ਜਾਣਕਾਰੀ ਫੈਲਾਉਣ ਅਤੇ ਕਾਨੂੰਨ ਵਿਵਸਥਾ ਨੂੰ ਵਿਗਾੜਨ ਦੇ ਮਾੜੇ ਇਰਾਦੇ ਦੇ ਨਾਲ ਬਣਾਈ ਗਈ ਹੈ। ਦੋਸ਼ੀਆਂ ਵਿਰੁੱਧ ਢੁਕਵੀਂ ਅਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਪੋਸਟ ਦੇ ਵਿੱਚ ਕਿਹਾ ਗਿਆ ਹੈ ਕਿ ਪਟਿਆਲਾ ਪੁਲਿਸ ਨਾਗਰਿਕਾਂ ਨੂੰ ਅਪੀਲ ਕਰਦੀ ਹੈ ਕਿ ਉਹ ਗਲਤ ਜਾਣਕਾਰੀ ਤੇ ਵਿਸ਼ਵਾਸ ਨਾ ਕਰਨ। ਪੰਜਾਬ ਪੁਲਿਸ ਆਜ਼ਾਦ ਅਤੇ ਨਿਰਪੱਖ ਚੋਣਾਂ ਯਕੀਨੀ ਬਣਾਉਣ ਦੇ ਲਈ ਪੂਰੇ ਤਰੀਕੇ ਦੇ ਨਾਲ ਵਚਨਬੱਧ ਹੈ। ਇਸ ਤੋਂ ਪਹਿਲਾਂ sukhbir badal ਨੇ ਦਾਅਵਾ ਕੀਤਾ ਸੀ ਕਿ ਮੇਰੇ ਕੋਲ ਪਟਿਆਲਾ ਪੁਲਿਸ ਵੱਲੋਂ ਕੱਲ ਰਾਤ ਪਾਰਟੀ ਦੇ ਉਮੀਦਵਾਰਾਂ ਨੂੰ ਨਾਮਜ਼ਦਗੀ ਕੇਂਦਰਾਂ ਵੱਲ ਜਾਂਦੇ ਸਮੇਂ ਕਿਵੇਂ ਨਿਸ਼ਾਨਾ ਬਣਾਉਣਾ ਹੈ, ਉਸ ਬਾਰੇ ਇਸ ਵੀਡੀਓ ਦੇ ਵਿੱਚ ਚਰਚਾ ਕੀਤੀ ਜਾ ਰਹੀ ਹੈ। ਹਾਲਾਂਕਿ India News Punjab ਇਸ ਵੀਡੀਓ ਦੀ, ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ, ਪਰ ਅਕਾਲੀ ਆਗੂਆਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਜਾਰੀ ਕੀਤੀ ਗਈ ਆਡੀਓ ਕਲਿੱਪ ਦੀ ਸੁਤੰਤਰ ਤੌਰ ਦੇ ਉੱਤੇ ਪੁਸ਼ਟੀ ਨਹੀਂ ਕਰ ਸਕਦਾ। ਪਰ ਆਡੀਓ ਰਿਕਾਰਡਿੰਗ ਦੇ ਵਿੱਚ ਪਟਿਆਲਾ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਕਾਨੂੰਨ ਵਿਵਸਥਾ ਦੀ ਡਿਊਟੀ ਸੰਬੰਧੀ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਤੋਂ ਨਿਰਦੇਸ਼ ਲੈਂਦੇ ਸੁਣਿਆ ਜਾ ਸਕਦਾ ਹੈ, ਜੋ ਇਸ ਵੀਡੀਓ ਦੇ ਵਿੱਚ sukhbir badal ਨੇ ਖੁਲਾਸਾ ਕੀਤਾ ਹੈ। ਫਿਰ ਤੋਂ ਅਸੀਂ ਕਹਿ ਰਹੇ ਹਾਂ ਕਿ ਇਸ India News Punjab ਇਸ ਆਡੀਓ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ। ਅਧਿਕਾਰੀ ਕਥਿਤ ਤੌਰ ਦੇ ਉੱਤੇ ਇਹ ਵੀ ਚਰਚਾ ਕਰ ਰਹੇ ਨੇ ਕਿ sukhbir badal ਘਨੌਰ ਦਾ ਦੌਰਾ ਕਰ ਸਕਦੇ ਨੇ ਅਤੇ ਸਾਰੀਆਂ ਨਜ਼ਰਾਂ ਉਸ ਹਲਕੇ ਦੇ ਉੱਤੇ ਹੋਣਗੀਆਂ ਅਤੇ ਜੋ ਵੀ ਧੱਕਾ ਕਰਨਾ ਹੈ ਉਹ ਪਿੰਡ ਦੇ ਵਿੱਚ ਕੀਤਾ ਜਾਣਾ ਚਾਹੀਦਾ, ਪਰ ਨਾਮਜ਼ਦਗੀ ਦਾਖਲ ਕਰਨ ਵਾਲੇ ਕੇਂਦਰ ਦੇ ਅੰਦਰ ਕੋਈ ਧੱਕਾ ਨਾ ਕੀਤਾ ਜਾਵੇ। ਇਸ ਆਡੀਓ ਦੇ ਵਿੱਚ ਐਸਪੀ ਪੱਧਰ ਦੇ ਉੱਤੇ ਇੱਕ ਅਧਿਕਾਰੀ ਦੇ ਨਾਲ-ਨਾਲ ਪਟਿਆਲਾ ਦੇ ਵੱਖ-ਵੱਖ ਸਬ ਡਿਵੀਜ਼ਨਾਂ ਦੇ ਡੀਐਸਪੀ ਵੀ ਦਾਅਵਾ ਕਰ ਰਹੇ ਨੇ ਕਿ ਉਹ ਸਥਾਨਕ ਆਗੂਆਂ ਤੋਂ ਨਿਰਦੇਸ਼ ਲੈ ਰਹੇ ਨੇ ਅਤੇ ਉਹ ਸੰਤੁਸ਼ਟ ਨੇ। ਇਸ ਵੀਡੀਓ ਦੇ ਵਿੱਚ ਲਗਭਗ ਸਾਰੇ ਸਬ ਡਿਵੀਜ਼ਨਲ ਡੀਐਸਪੀਜ਼ ਅਤੇ ਉਹਨਾਂ ਦੀਆਂ ਆਵਾਜ਼ਾਂ ਨੇ, ਜਿਸ ਤੋਂ ਸਪਸ਼ਟ ਹੈ ਕਿ ਵੀਰਵਾਰ ਜੋ ਕਿ ਨਾਮਜ਼ਦਗੀਆਂ ਦਾ ਆਖਰੀ ਦਿਨ ਰਹੇਗਾ, ਯਾਨੀ ਕਿ ਅੱਜ ਆਖਰੀ ਦਿਨ, ਇਹਦੇ ਤੇ ਬੀਤੀ ਰਾਤ ਹੀ ਚਰਚਾ ਹੋਈ। ਉਸ ਤੋਂ ਪਹਿਲਾਂ ਸਥਾਨਕ ਸਿਆਸੀ ਲੀਡਰਸ਼ਿਪ ਨੂੰ ਵੀ ਵਿਸ਼ਵਾਸ ਦੇ ਵਿੱਚ ਲਿਆ ਗਿਆ। ਅੱਜ ਸਵੇਰੇ ਕੁਝ ਹੀ ਮਿੰਟਾਂ ਦੇ ਵਿੱਚ ਵਾਇਰਲ ਹੋਈ ਇਸ ਆਡੀਓ ਕਲਿੱਪ ਦੇ ਵਿੱਚ ਪੁਲਿਸ ਅਧਿਕਾਰੀ ਇਹ ਕਹਿੰਦੇ ਸੁਣੇ ਗਏ ਨੇ ਕਿ ਪ੍ਰਸ਼ਾਸਨ ਜ਼ਬਰਦਸਤੀ ਕਰਨ ਤੋਂ ਮਨਾ ਨਹੀਂ ਕਰਦਾ। ਉਹ ਸਾਫ਼ ਕਹਿੰਦੇ ਨੇ ਕਿ ਸਥਾਨਕ ਚੋਣਾਂ ਦੇ ਵਿੱਚ ਇੰਜ ਹੀ ਹੋਣਾ ਚਾਹੀਦਾ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਜਿਸ ਨੂੰ ਵੀ ਟਾਰਗੇਟ ਕਰਨਾ ਹੈ, ਰੋਕਣਾ ਹੈ, ਬਾਹਰ ਤੋਂ ਉਸ ਦੇ ਪਿੰਡ ਜਾਂ ਫਿਰ ਰਾਹ ਦੇ ਵਿੱਚ ਰੋਕਣਾ ਹੈ, ਨਾਮਜ਼ਦਗੀ ਫਾਈਲਿੰਗ ਸੈਂਟਰ ਤੇ ਪਹੁੰਚ ਕੇ ਉਸ ਦੇ ਪੇਪਰ ਨਹੀਂ ਫਾੜੇ ਜਾਣੇ ਚਾਹੀਦੇ। ਕਾਨਫਰੰਸ ਦੇ ਵਿੱਚ ਕਾਲ ਦੇ ਵਿੱਚ ਸ਼ਾਮਲ ਡੀਐਸਪੀਜ਼ ਨੂੰ ਇਹ ਵੀ ਸਵੀਕਾਰ ਕਰਦੇ ਹੋਏ ਸੁਣਿਆ ਜਾ ਸਕਦਾ ਹੈ ਕਿ ਉਹ ਲੀਡਰਸ਼ਿਪ ਤੋਂ ਨਿਰਦੇਸ਼ ਲੈਣਗੇ ਅਤੇ ਯਕੀਨੀ ਬਣਾਉਣਗੇ ਕਿ ਨਾਮਜ਼ਦਗੀ ਕੇਂਦਰਾਂ ਦੇ ਅੰਦਰ ਕਿਸੇ ਨੂੰ ਵੀ ਨਿਸ਼ਾਨਾ ਨਾ ਬਣਾਇਆ ਜਾਵੇ, ਪਰ ਰਸਤੇ ਵਿੱਚ ਜਾਂ ਫਿਰ ਘਰ ਦੇ ਵਿੱਚ ਹੀ ਉਹਨਾਂ ਨੂੰ ਜੋ ਵੀ ਉਹਨਾਂ ਦੇ ਉੱਤੇ ਕਾਰਵਾਈ ਕਰਨੀ ਹੈ ਉਹ ਕੀਤੀ ਜਾਏਗੀ।
ਇੱਕ ਹੋਰ ਡੀਐਸਪੀ ਨੂੰ ਇਹ ਵੀ ਕਹਿੰਦੇ ਸੁਣਿਆ ਜਾ ਸਕਦਾ ਕਿ ਉਹ ਜ਼ਰੂਰੀ ਨਿਰਦੇਸ਼ਾਂ ਦੇ ਲਈ ਵਿਧਾਇਕ ਅਤੇ ਉਸ ਦੀ ਟੀਮ ਦੇ ਸੰਪਰਕ ਦੇ ਵਿੱਚ ਨੇ। ਉਧਰ sukhbir badal ਦੇ ਸਲਾਹਕਾਰ ਅਜੇਦੀਪ ਸਿੰਘ ਨੇ ਉਪਰੋਕਤ ਆਡੀਓ ਪੋਸਟ ਕਰਨ ਦੀ ਪੁਸ਼ਟੀ ਕੀਤੀ ਹੈ। ਆਡੀਓ ਦੀ ਭਰੋਸੇਯੋਗਤਾ ਬਾਰੇ ਉਹਨਾਂ ਨੇ ਕਿਹਾ ਕਿ ਜਦੋਂ sukhbir badal ਨੇ ਆਪਣੇ ਅਕਾਊਂਟ ਤੋਂ ਇਹ ਸਾਂਝੀ ਕੀਤੀ ਹੈ ਤਾਂ ਇਹ ਸਵਾਲ ਹੀ ਨਹੀਂ ਬਣਦਾ। ਜ਼ਿਕਰਯੋਗ ਹੈ ਕਿ ਸਤੰਬਰ ਮਹੀਨੇ sukhbir badal ਦੀ ਨਾਭਾ ਜੇਲ੍ਹ ਫੇਰੀ ਮੌਕੇ ਉਹਨਾਂ ਨੇ ਉਕਤ ਐਸਐਸਪੀ ਖਿਲਾਫ ਜਨਤਕ ਰੂਪ ਦੇ ਵਿੱਚ ਜੰਮ ਕੇ ਗੁੱਸਾ ਜ਼ਾਹਿਰ ਕੀਤਾ ਸੀ। ਅਗਲੀ ਖਬਰ ਭਾਜਪਾ ਦੀ ਸਾਂਸਦ ਕੰਗਨਾ ਰਣੌਤ ਦੇ ਨਾਲ ਜੁੜੀ ਹੋਈ ਹੈ। ਦਰਅਸਲ ਭਾਜਪਾ ਸਾਂਸਦ ਤੇ ਬਾਲੀਵੁੱਡ ਅਦਾਕਾਰਾ ਕੰਗਨਾ ਰਣੌਤ ਦੀ ਅੱਜ ਬਠਿੰਡਾ ਕੋਰਟ ਦੇ ਵਿੱਚ ਪੇਸ਼ੀ ਹੋਏਗੀ। ਅਦਾਲਤ ਨੇ ਉਹਨਾਂ ਨੂੰ ਮਾਨਹਾਨੀ ਦੇ ਇੱਕ ਮਾਮਲੇ ਦੇ ਵਿੱਚ ਪੇਸ਼ ਹੋਣ ਦੇ ਹੁਕਮ ਦਿੱਤੇ ਸੀ। ਇਸ ਤੋਂ ਪਹਿਲਾਂ 24 ਨਵੰਬਰ ਨੂੰ ਵੀ ਕੰਗਨਾ ਰਣੌਤ ਨੂੰ ਪੇਸ਼ ਹੋਣਾ ਸੀ ਉਹਨਾਂ ਨੇ, ਪਰ ਉਸ ਦਿਨ ਉਹਨਾਂ ਦੇ ਜੂਨੀਅਰ ਵਕੀਲ ਹੀ ਅਦਾਲਤ ਦੇ ਵਿੱਚ ਪੇਸ਼ ਹੋਏ ਨੇ। ਕੰਗਨਾ ਦੇ ਵਕੀਲ ਨੇ ਅਦਾਲਤ ਤੋਂ ਸਥਾਈ ਛੋਟ ਦੀ ਮੰਗ ਕੀਤੀ ਹੈ, ਜਦਕਿ ਸ਼ਿਕਾਇਤਕਰਤਾ ਕਿਸਾਨ ਮਹਿਲਾ ਮਹਿੰਦਰ ਕੌਰ ਦੇ ਵਕੀਲ ਮਾਮਲੇ ਨੂੰ ਅੱਗੇ ਵਧਾਉਣ ਦੇ ਉੱਤੇ ਜ਼ੋਰ ਦੇ ਰਹੇ ਨੇ। ਕੰਗਨਾ ਦੇ ਵਕੀਲਾਂ ਨੇ 27 ਅਕਤੂਬਰ ਨੂੰ ਨਿੱਜੀ ਪੇਸ਼ੀ ਤੋਂ ਬਾਅਦ ਅਗਲੀਆਂ ਸੁਣਵਾਈਆਂ ਦੇ ਵਿੱਚ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਹੋਣ ਦੀ ਇਜਾਜ਼ਤ ਮੰਗੀ ਸੀ। ਉਹਨਾਂ ਨੇ ਆਉਣ ਵਾਲੀਆਂ ਸੁਣਵਾਈਆਂ ਦੇ ਵਿੱਚ ਅਦਾਕਾਰਾ ਲਈ ਨਿੱਜੀ ਪੇਸ਼ੀ ਤੋਂ ਛੋਟ ਦੇ ਲਈ ਅਰਜ਼ੀ ਦਿੱਤੀ ਸੀ। ਅਦਾਲਤ ਨੇ ਸ਼ਿਕਾਇਤਕਰਤਾਵਾਂ ਦੇ ਵਕੀਲ ਨੂੰ ਇਸ ਅਰਜ਼ੀ ਦੀ ਇੱਕ ਕਾਪੀ ਦਿੱਤੀ, ਜਿਨ੍ਹਾਂ ਨੇ ਜਵਾਬ ਦਾਇਰ ਕਰਨ ਦੇ ਲਈ ਸਮਾਂ ਮੰਗਿਆ। ਇਸ ਤੋਂ ਬਾਅਦ ਅਦਾਲਤ ਨੇ ਸੁਣਵਾਈ 24 ਨਵੰਬਰ ਦੇ ਲਈ ਨਿਰਧਾਰਤ ਕੀਤੀ ਸੀ। ਹਾਲਾਂਕਿ ਉਸ ਦਿਨ ਕੰਗਨਾ ਰਣੌਤ ਦੇ ਜੂਨੀਅਰ ਵਕੀਲ ਪੇਸ਼ ਹੋਏ ਸੀ। ਹੁਣ ਇਹ ਸਾਰਾ ਮਾਮਲਾ ਕੀ ਹੈ? ਇਹ ਘਟਨਾ ਦਰਅਸਲ 2021 ਦੀ ਹੈ, ਜੋ ਕਿ ਚੱਲ ਰਹੇ ਉਸ ਸਮੇਂ ਦੇ ਕਿਸਾਨੀ ਅੰਦੋਲਨ ਦੇ ਸਮੇਂ ਦੀ ਹੈ। ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨ ਦੇ ਦੌਰਾਨ ਇਹ ਘਟਨਾ ਵਾਪਰੀ ਸੀ। ਕੰਗਨਾ ਰਣੌਤ ਨੇ ਬਠਿੰਡਾ ਦੇ ਬਹਾਦਰਗੜ੍ਹ ਜੰਡੀਆਂ ਪਿੰਡ ਦੀ 87 ਸਾਲਾ ਕਿਸਾਨ ਮਹਿੰਦਰ ਕੌਰ ਬਾਰੇ ਟਵੀਟ ਕੀਤਾ ਸੀ। ਕੰਗਨਾ ਰਣੌਤ ਨੇ ਧਰਨੇ ਦੇ ਵਿੱਚ ਬੈਠੀ ਮਹਿੰਦਰ ਕੌਰ ਤੇ ਟਵੀਟ ਕਰਦੇ ਹੋਏ ਟਿੱਪਣੀ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਇਹ ਮਹਿਲਾਵਾਂ 100-100 ਰੁਪਏ ਦੀ ਦਿਹਾੜੀ ਲੈ ਕੇ ਧਰਨੇ ਤੇ ਬੈਠੀਆਂ ਨੇ। ਹਾਲਾਂਕਿ ਪਿਛਲੀ ਸੁਣਵਾਈ ਤੇ ਕੰਗਨਾ ਰਣੌਤ ਨੇ ਮਹਿਲਾ ਕਿਸਾਨਾਂ ਬਾਰੇ ਆਪਣੇ ਟਵੀਟ ਦੇ ਲਈ ਅਦਾਲਤ ਦੇ ਵਿੱਚ ਮਾਫੀ ਵੀ ਮੰਗ ਲਈ। ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਧੂਰੀ ਤਹਿਸੀਲ ਹੱਦਾਂ ਦੇ ਪਿੰਡਾਂ ਦੇ ਵਿੱਚ ਚੋਣੀ ਸਰਗਰਮੀਆਂ ਜੋਸ਼ ਭਰੇ ਮਾਹੌਲ ਦੇ ਨਾਲ ਜਾਰੀ ਨੇ। ਅੱਜ ਤਹਿਸੀਲ ਧੂਰੀ ਦੇ ਵਿੱਚ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਭਾਰੀ ਭੀੜ ਦੇਖਣ ਨੂੰ ਮਿਲੀ। ਮੁੱਖ ਦਫ਼ਤਰ ਇੰਚਾਰਜ ਅਤੇ ਚੇਅਰਮੈਨ ਦਲਵੀਰ ਸਿੰਘ ਢਿੱਲੋਂ ਨੇ ਕਿਹਾ ਹੈ ਕਿ ਚੋਣ ਪ੍ਰਕਿਰਿਆ ਪੂਰੀ ਨਿਰਪੱਖਤਾ ਅਤੇ ਪਾਰਦਰਸ਼ਤਾ ਦੇ ਨਾਲ ਕਰਵਾਈ ਜਾਏਗੀ ਅਤੇ ਵੋਟਰ ਬਿਨਾਂ ਕਿਸੇ ਦਬਾਅ ਦੇ ਆਪਣਾ ਵੋਟ ਅਧਿਕਾਰ ਵਰਤ ਸਕਣਗੇ।
ਸਰ, ਅਸੀਂ ਆਪਣੇ ਕੈਂਡੀਡੇਟ ਰਣਜੋਤ ਸਿੰਘ ਦੇ ਕਾਗਜ਼ ਭਰਾਉਣ ਲਈ ਆਏ ਸੀ ਔਰ ਤੁਹਾਡੇ ਸਾਹਮਣੇ ਆ ਫੇਅਰ ਤਰੀਕੇ ਨਾਲ ਸਾਰਾ ਕੁਝ ਹੋ ਰਿਹਾ। ਨਿਰਪੱਖਤਾ ਦੇ ਨਾਲ ਸਾਰੀਆਂ ਚੋਣਾਂ ਕਰਾਈਆਂ ਜਾ ਰਹੀਆਂ ਨੇ ਔਰ ਅਸੀਂ ਆਪਣੀ ਪਾਰਟੀ ਦੀਆਂ ਤੇ ਸਰਕਾਰ ਦੀਆਂ ਸਾਰੀਆਂ ਪੋਜ਼ਿਟਿਵ ਨੀਤੀਆਂ ਲੋਕਾਂ 'ਚ ਲੈ ਕੇ ਜਾਵਾਂਗੇ। ਬਾਕੀ ਸਿਰ ਮੱਥੇ ਹੈ ਜੀ, ਜੋ ਪਬਲਿਕ ਫੈਸਲਾ ਲੈਂਦੀ ਆ, ਪਰ ਸਾਰਾ ਕੁਝ ਤੁਹਾਡੇ ਸਾਹਮਣੇ ਆ ਪ੍ਰੈਸ ਦੇ, ਸਾਰਾ ਕੁਝ ਫੇਅਰ ਤਰੀਕੇ ਨਾਲ ਇੱਥੇ ਹੋ ਰਿਹਾ।
ਅੱਜ ਕਾਂਝਲਾ ਬਲਾਕ ਸੰਮਤੀ ਦੇ ਉਮੀਦਵਾਰ ਸਰਦਾਰ ਰਣਜੋਤ ਸਿੰਘ ਜੀ, ਜਿਹੜੇ ਵੱਡੀ ਗਿਣਤੀ ਦੇ ਵਿੱਚ ਸੰਗਤ ਗੁਰਦੁਆਰਾ ਸਾਹਿਬ ਅਰਦਾਸ ਕਰਕੇ ਅੱਜ ਉਹਨਾਂ ਨੇ ਸ਼ੁਰੂਆਤ ਕੀਤੀ ਹੈ, ਬਲਾਕ ਸੰਮਤੀ ਦੇ ਕਾਗਜ਼ ਦਾਖਲ ਕੀਤੇ ਨੇ। ਮੇਰੇ ਤੋਂ ਪਹਿਲਾਂ ਢਿੱਲੋਂ ਸਾਹਿਬ ਨੇ ਦੱਸਿਆ ਕਿ ਜਿਹੜੀ ਇਹ ਚੋਣ ਹੈ ਬੜੀ ਫੇਅਰ ਚੋਣ ਹੋਊਗੀ, ਇਹਦੇ 'ਚ ਕੋਈ ਜੋ ਲੋਕਾਂ ਦਾ ਫਤਵਾ ਉਹ ਸਿਰ ਮੱਥੇ ਹੋਊਗਾ, ਪਰ ਸਾਨੂੰ ਯਕੀਨ ਹੈ ਕਿ ਮਾਨ ਸਾਹਿਬ ਦੀ ਸਰਕਾਰ ਦੇ ਕੀਤੇ ਹੋਏ ਕੰਮਾਂ ਦੇ ਉੱਤੇ ਲੋਕ ਮੋਹਰ ਲਾਜ਼ਮੀ ਲਾਉਣਗੇ।
ਨਹੀਂ ਜੀ, ਬਹੁਤ ਵਧੀਆ ਪ੍ਰਬੰਧ ਕੀਤੇ ਗਏ SDM ਸਾਹਿਬ ਵੱਲੋਂ। ਸਾਰਾ ਕੰਮ ਪ੍ਰੋਪਰ ਤਰੀਕੇ ਨਾਲ ਹੋ ਰਿਹਾ ਜੀ। ਅਸੀਂ ਅੱਜ ਕਾਂਝਲਾ ਬਲਾਕ ਸੰਮਤੀ ਦੇ ਕਾਗਜ਼, ਕਾਂਝਲਾ ਹਸਨਪੁਰ ਦੇ ਕਾਗਜ਼ ਦਾਖਲ ਕਰਿਆ ਜੀ। ਬਹੁਤ ਵਧੀਆ ਸਿਸਟਮ ਅਫਸਰਾਂ ਦਾ ਕਰਿਆ ਹੋਇਆ। ਚੇਅਰਮੈਨ ਭੁੱਲੀ ਅੰਕਲ ਜੀ ਨੇ, ਢਿੱਲੋਂ ਸਾਹਿਬ ਨੇ ਪਾਰਟੀ ਵੱਲੋਂ ਪੂਰੇ ਤਰੀਕੇ ਨਾਲ ਚੋਣ ਲੜਨ ਦਾ ਜਿਹੜਾ ਸਿਸਟਮ ਚਲਾਇਆ ਗਿਆ ਜੀ। ਪੂਰੀ ਇਮਾਨਦਾਰੀ ਨਾਲ ਲੋਕਾਂ 'ਚ ਜਾ ਕੇ ਮਾਨ ਸਾਹਿਬ ਦੇ ਕੰਮਾਂ ਨੂੰ ਅੱਗੇ ਰੱਖ ਕੇ ਅਸੀਂ ਵੋਟਾਂ ਦੀ ਜਿਹੜੀ ਹੈਗੀ ਆ ਮੰਗ ਰੱਖਾਂਗੇ ਔਰ ਉਮੀਦ ਆ ਜੀ ਪੂਰੀ ਮਾਨ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ ਵੀ ਇੱਕ ਪਾਸੜ ਪੂਰੀ ਜਿਹੜੀ ਹੈਗੀ ਆ aam admi party ਦੀ ਜਿੱਤ ਹੋਣੀ।
ਸਭ ਤੋਂ ਪਹਿਲਾਂ ਤਾਂ ਅਸੀਂ ਸਰਦਾਰ ਅਰਵਿੰਦ ਸਿੰਘ ਕੇਜਰੀਵਾਲ ਦਾ ਧੰਨਵਾਦ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਦਾ, ਜੋ ਅੱਜ ਉਹਨਾਂ ਨੇ ਜ਼ਿਲ੍ਹਾ ਪਰਿਸ਼ਦ ਦੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਆਪਣੇ ਵਰਕਰਾਂ ਨੂੰ ਸਾਰਿਆਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਵੱਲ ਧਿਆਨ ਦੇ ਕੇ ਸਾਰੇ ਜਿੰਨੇ ਵਰਕਰ ਸੀਗੇ ਉਹਨਾਂ ਦੇ ਕੰਮਕਾਰ ਨੂੰ ਦੇਖਣ ਤੋਂ ਬਾਅਦ ਸਾਰਿਆਂ ਨੂੰ ਜੋ ਵੀ ਟਿਕਟਾਂ ਦਿੱਤੀਆਂ, ਸਾਰਿਆਂ ਨੂੰ ਇਮਾਨਦਾਰੀ ਨਾਲ ਦਿੱਤੀਆਂ। ਜੋ ਵਧੀਆ ਇਮਾਨਦਾਰ ਕੰਮ ਕਰਨ ਵਾਲੇ ਵਰਕਰ ਸੀਗੇ ਉਹਨਾਂ ਨੂੰ ਟਿਕਟਾਂ ਦੇ ਕੇ ਬਲਾਕ ਸੰਮਤੀ ਲਈ ਤੇ ਜ਼ਿਲ੍ਹਾ ਪਰਿਸ਼ਦ ਲਈ ਚੋਣਾਂ ਲੜਨ ਲਈ ਪਾਰਦਰਸ਼ੀ ਨਾਲ ਸਾਰਾ ਕੰਮ ਸਾਫ਼ ਸੁਥਰਾ ਕਹਿ ਕੇ ਵੀ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ, ਇਮਾਨਦਾਰੀ ਨਾਲ ਚੋਣਾਂ ਕਰਾਈਆਂ ਜਾਣਗੀਆਂ। ਉਹਨਾਂ ਦੇ ਵਿੱਚ ਇਹ ਉਤਸ਼ਾਹ ਪਾਇਆ ਜਾਂਦਾ ਵੀ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਅਸੀਂ ਲੜਾਂਗੇ, ਕੰਮਕਾਰ ਕਰਾਂਗੇ, ਕੰਮਕਾਰ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਦੁਬਾਰਾ ਸਰਕਾਰ ਰਿਪੀਟ ਕੀਤੀ ਜਾਊਗੀ। ਸਰਕਾਰ ਰਿਪੀਟ ਕਰਕੇ ਸਾਰਿਆਂ ਨੂੰ ਜੋ ਕੰਮ ਹੁਣ ਹੋ ਗਏ ਉਹ ਤੋਂ ਵੱਧ ਕਰੇ ਜਾਣਗੇ। ਇਹ ਨੌਜਵਾਨਾਂ ਦੇ ਵਿੱਚ ਪੂਰੇ ਤੋਂ ਪੂਰਾ ਵੱਧ ਤੋਂ ਵੱਧ ਸਭ ਦੇ ਮਨਾਂ ਦੇ ਵਿੱਚ ਖੁਸ਼ੀ ਆ ਵੀ ਅਸੀਂ ਬਲਾਕ ਸੰਮਤੀ ਦੀਆਂ ਚੋਣਾਂ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਜਿੱਤ ਕੇ ਅੱਗੇ ਕੰਮ ਜੋ ਰਹਿੰਦੇ ਨੇ ਉਹ ਪੂਰੇ ਕਰਾਵਾਂਗੇ।
ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀਆਂ ਦੇ ਲਈ ਨਾਮਜ਼ਦਗੀ ਪੇਪਰ ਦਾਖਲ ਕਰਨ ਦੀ ਆਖਰੀ ਦਿਨ ਹੈ। ਇਸ ਦੌਰਾਨ ਤਰਨਤਾਰਨ ਨਗਰ ਕੌਂਸਲ ਵਿਖੇ ਪੇਪਰ ਦਾਖਲ ਕੀਤੇ ਜਾ ਰਹੇ ਨੇ। ਪੁਲਿਸ ਨੇ ਇਸ ਮੌਕੇ ਤੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਅਤੇ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਜਿਹੜੇ ਲੋਕ ਸ਼ੋਰਗੁਲ ਜਾਂ ਹਲਚਲ ਪੈਦਾ ਕਰਨਗੇ, ਉਹਨਾਂ ਦੇ ਖਿਲਾਫ ਕੜੀ ਕਾਰਵਾਈ ਦੇ ਲਈ ਪੁਲਿਸ ਔਰ ਪ੍ਰਸ਼ਾਸਨ ਬਿਲਕੁਲ ਤਿਆਰ ਹੈ।
ਅੱਜ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦਾ ਲਾਸਟ ਦਿਨ ਹੈਗਾ ਵਾ, ਸਰ ਕਿਸ ਤਰ੍ਹਾਂ ਦੇ ਆਪਣੇ ਪ੍ਰਬੰਧ ਔਰ ਇਹ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ?
ਇਹਦੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਹੈ ਜੀ। ਨਾਮਜ਼ਦਗੀ ਦਾ ਟਾਈਮ ਹੈ ਕਿ 11 ਤੋਂ 3। ਸੋ ਸਾਡੀ ਸਾਰਿਆਂ ਨੂੰ ਇਹੋ ਹੀ ਬੇਨਤੀ ਹੈ ਵੀ ਇਨ ਟਾਈਮ ਇੱਥੇ ਪਹੁੰਚਣ। 3 ਵਜੇ ਤੋਂ ਬਾਅਦ ਕਿਸੇ ਨੂੰ ਵੀ ਐਂਟਰਟੇਨ ਨਹੀਂ ਕੀਤਾ ਜਾਊਗਾ। 3 ਵਜੇ ਤੋਂ ਪਹਿਲਾਂ ਪਹਿਲਾਂ ਆ ਕੇ ਆਪਣੀ ਨਾਮਜ਼ਦਗੀ ਦਾਖਲ ਕਰਾ ਸਕਦੇ।
ਇਹ ਸਰ ਵੇਖਣ ਨੂੰ ਮਿਲਦਾ ਕਿ ਕਈ ਕਹਿੰਦੇ ਕਿ ਬਾਹਰੋਂ ਬਾਰੀ ਮੋੜ ਦਿੱਤਾ ਜਾਂਦਾ, ਸਾਨੂੰ ਅੰਦਰ ਜਾਣ ਦਾ ਸਮਾਂ ਹੀ ਨਹੀਂ ਮਿਲਿਆ।
ਨਹੀਂ, ਕੋਈ ਨਹੀਂ ਮੁੜਿਆ ਜਾ ਰਿਹਾ ਜੀ। ਨਾਲ ਸਾਡੇ ਕੋਲੇ ਪ੍ਰਸ਼ਾਸਨ ਵੱਲੋਂ ਵੀ ਉੱਥੇ ਬੰਦੇ ਖਲੋਤੇ ਆ ਤੇ ਸਾਡੇ ਜਵਾਨ ਵੀ ਖਲੋਤੇ ਆ। ਉੱਥੇ ਜਿਹੜੇ ਬੰਦੇ ਕੋਲੇ ਫਾਈਲ ਹੈਗੀ ਹੈ, ਕਈ ਤਮਾਸ਼ਬੀਨ ਆ, ਜਿਵੇਂ ਹੱਥ 'ਚ ਫਾਈਲ ਫੜੀ ਹੈ, ਵਿੱਚ ਅਖਬਾਰਾਂ ਦਾ ਪਲੰਦਾ ਵੱਢਿਆ, ਤੇ ਸੋ ਉਹੋ ਜਿਹੇ ਬੰਦਿਆਂ ਨੂੰ ਨਹੀਂ ਐਂਟਰ ਕਰ ਦਿੱਤਾ ਜਾਊ।
ਸਰ ਇਹ ਕਿਉਂ ਸਰ ਅਖਬਾਰਾਂ ਲਪੇਟਦੇ, ਮਤਲਬ ਕਿ ਜਾਣ ਕੇ ਹੁੱਲੜਬਾਜ਼ੀ ਕਰਨ ਵਾਸਤੇ?
ਕੋਸ਼ਿਸ਼ ਤਾਂ ਬੰਦਾ ਕਰਦਾ ਹੀ ਹੈ ਨਾ ਜੀ ਮਾਹੌਲ ਖਰਾਬ ਕਰਨ ਦਾ, ਹਾਂਜੀ, ਪਰ ਇਹ ਹੈ ਵੀ ਕੰਟਰੋਲ ਆ ਸਾਰਾ।
ਜੀ। ਤੁਹਾਡਾ ਨਾਮ ਜੀ?
ਮਨੀਸ਼ ਕੁਮਾਰ ਮੋਨੂ ਚੀਮਾ।
ਮੋਨੂ ਚੀਮਾ ਜੀ, ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀ ਚੋਣਾਂ ਔਰ ਆਪ ਜੀ ਕਿਸ ਪਾਸੇ ਵੇ ਲੜ ਰਹੇ ਜੋ ਔਰ ਕੀ ਕਹਿਣਾ ਚਾਹੋਗੇ?
ਵੇਖੋ ਜੀ, ਪਹਿਲਾਂ ਤਾਂ ਗੁਰੂ ਮਹਾਰਾਜ ਦਾ ਸ਼ੁਕਰੀਆ ਜੀ, ਜਿਨ੍ਹਾਂ ਨੇ ਫਿਰ ਸਾਨੂੰ ਟਿਕਟ ਨਾਲ ਪਾਰਟੀ ਨੇ ਨਵਾਜਿਆ। ਮੇਰੀ ਮਦਰ ਲੜ ਰਹੇ ਨੇ ਤੇ ਅੱਡਾ ਝਬਾਲ ਜ਼ੋਨ ਤੋਂ ਆਪਾਂ ਲੜ ਰਹੇ ਹਾਂ ਭਾਜੀ। ਤੇ ਪਹਿਲਾਂ ਮੇਰਾ ਗੱਗੋਬੂਆ ਜ਼ੋਨ ਸੀ, ਉੱਥੇ ਜਨਰਲ ਸੀ, ਇੱਥੇ ਲੇਡੀ ਜਨਰਲ ਸੀ ਸਾਡੇ ਤੋਂ। ਉੱਥੋਂ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਭਾਜੀ।
ਤੇ ਸਰ ਕਿਸ ਪਾਰਟੀ ਤੋਂ ਆਪਾਂ ਲੜ ਰਹੇ ਜੀ?
aam admi party.
ਕੀ ਅਪੀਲ ਕਰਨਾ ਚਾਹੋਗੇ?
ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦਾ, ਜਿਸ ਤਰ੍ਹਾਂ ਤੁਸੀਂ ਪਹਿਲਾਂ ਮੇਰੀ ਮਦਦ ਕਰਦੇ ਸੀ, ਐਤਕੀ ਵੀ ਤਨ ਮਨ ਨਾਲ ਮੇਰੀ ਤੁਸੀਂ ਮਦਦ ਕਰੋ ਤੇ aam admi party ਦਾ ਪੰਜਾਬ ਦੇ ਮੈਂਬਰ ਬਣਾਈਏ।
ਤੇ ਸਰ
ਨਹੀਂ, ਐਸੀ ਕੋਈ ਗੱਲ ਨਹੀਂ ਹੈ। ਫ੍ਰੀ ਐਂਡ ਫੇਅਰ ਇਲੈਕਸ਼ਨ ਹੋ ਰਹੀ ਆ ਔਰ ਲੋਕ ਵਿਕਾਸ ਦੇ ਕੰਮ ਨੂੰ ਵੋਟਾਂ ਪਾ ਰਹੇ ਨੇ। ਭਗਵੰਤ ਸਿੰਘ ਮਾਨ ਜੀ ਦੀ ਮੋਹਰ ਲਾ ਰਹੇ, ਭਗਵੰਤ ਸਿੰਘ ਕੰਮਾਂ ਨੂੰ ਮੋਹਰ ਲਾ ਰਹੇ ਨੇ। ਜਸਟ ਹੁਣ ਥੋੜੇ ਦਿਨ ਪਹਿਲਾਂ ਜਿਸ ਤਰ੍ਹਾਂ ਇਲੈਕਸ਼ਨ ਲੰਘੀ ਸਾਡੀ ਐਮਐਲਏ ਦੀ, ਉਹਦੇ 'ਚ ਵੀ ਫਤਵਾ ਦਿੱਤਾ ਸਾਨੂੰ aam admi party ਨੂੰ, ਤੇ ਮੈਨੂੰ ਪੂਰਨ ਪੂਰਨ ਉਮੀਦ ਹੈ ਵੀ ਸਾਡੇ ਸਾਰੇ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਨਗੇ ਜੀ।
ਤੇ ਸਰ
ਬਿਲਕੁਲ ਠੀਕ ਹੈ ਜੀ, ਫੋਨ ਦੀ ਤੇ ਹੈ ਹੀ ਚੱਲਣ ਨਹੀਂ ਦਿਆ, ਸਾਡੇ ਇਲਾਕੇ 'ਚ ਚਰਚਾ ਦਾ ਵਿਸ਼ਾ ਹੈ, ਪਰ ਉਹਦੇ ਨਾਲ ਨਾਲ ਸਾਡੀ ਪੁਲਿਸ ਵੀ ਬਹੁਤ ਜ਼ਿਆਦਾ ਪੱਬਾਂ ਭਾਰ ਹੋਈ ਆ। ਐਤਕੀ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਗੁੰਡਾਗਰਦੀ। ਵੇਖੋ ਜੀ, ਹਮੇਸ਼ਾ ਹੀ ਭਰਾ ਦਾ ਸਾਥ ਬਹੁਤ ਜ਼ਰੂਰੀ ਹੋਣਾ ਚਾਹੀਦਾ। ਜਿੰਨੇ ਵੀ ਤੁਹਾਡੇ ਕੋਲ ਪੈਸੇ ਤੰਤਰ ਮੰਤਰ ਹੋਵੇ, ਪਰ ਘਰੋਂ ਸਾਥ ਜ਼ਰੂਰ ਹੋਣਾ ਚਾਹੀਦਾ ਵਾ। ਪਰ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਲੋਕਾਂ ਨੇ ਮੈਨੂੰ ਮਹਿਸੂਸ ਨਹੀਂ ਹੋਣ ਦਿੱਤਾ ਵੀ ਬਹੁਤ ਜ਼ਿਆਦਾ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੇ ਵੋਟਾਂ ਪਾਉਂਦੇ ਨੇ, ਤੇ ਇਹੋ ਉਮੀਦ ਹੈ ਮੇਰੀ ਮਦਰ ਨੂੰ ਸਾਰੇ ਤਰਨਤਾਰਨ ਹਲਕੇ ਵਾਲੇ ਜਿਤਾਉਣਗੇ। ਤੁਹਾਡੇ ਅੱਗੇ ਬੇਨਤੀ ਕਰ ਸਕਦਾ।
ਸਰ ਕਿੰਨੇ ਕੁ ਆਪਾਂ ਹੁਣ ਨਾਲ ਲੈ ਕੇ ਆਏ ਹਾਂ ਤੇ ਕਿੰਨੀ ਬਣਦੀ ਹੈ ਕਿ ਕਿੰਨੇ ਪਿੰਡ ਤੁਹਾਡੇ ਨਾਲ?
ਵੇਖੋ ਜੀ, 23 ਪਿੰਡ ਹੈ ਜੀ ਮੇਰੇ ਜ਼ੋਨ 'ਚ, ਤੇ 23 ਦੇ 23 ਪਿੰਡਾਂ ਦੇ ਸਰਪੰਚ ਤੇ ਆਪਣੇ ਸਾਬਕਾ ਸਰਪੰਚ, ਜਿਨ੍ਹਾਂ ਨੂੰ ਬਹੁਤ ਉਤਸ਼ਾਹ ਵਾ ਕਿ ਅੱਜ ਜਿਹੜੇ ਮੇਰੇ ਵੱਡੇ ਵੀਰ ਦੇ ਪੂਰਨਿਆਂ ਤੇ ਚੱਲਦੇ ਹੋਏ ਮੇਰੀ ਮਦਰ ਨੂੰ ਟਿਕਟ ਦਿੱਤੀ ਆ। ਉਹ ਕਹਿੰਦੇ ਜਿਤਾ ਕੇ ਭੇਜਾਂਗੇ, ਤੁਸੀਂ ਬਸ ਨੋਮੀਨੇਸ਼ਨ ਕਰੋ ਬਸ।
ਧਾਰੀਵਾਲ ਤਹਿਸੀਲ ਦੇ ਵਿੱਚ ਇੱਕ ਨੌਜਵਾਨ ਨੇ ਪੈਸਿਆਂ ਦੇ ਨਾਲ ਭਰਿਆ ਪਰਸ ਵਾਪਸ ਕਰਕੇ ਲੋਕਾਂ ਦੇ ਲਈ ਇਮਾਨਦਾਰੀ ਦੀ ਮਿਸਾਲ ਪੇਸ਼ ਕੀਤੀ ਹੈ। ਇਹ ਪਰਸ ਪੰਜਾਬ ਪੁਲਿਸ ਦੇ ASI Gurmesh Singh ਦਾ ਸੀ, ਜੋ ਕਿ ਇਲੈਕਸ਼ਨ ਡਿਊਟੀ ਨਿਭਾ ਰਹੇ ਸਨ। ਪਰਸ ਦੇ ਵਿੱਚ 13,000 ਰੁਪਏ, ਪਹਿਚਾਣ ਪੱਤਰ ਅਤੇ ਹੋਰ ਜ਼ਰੂਰੀ ਕਾਗਜ਼ਾਤ ਸਨ। ਉਸਨੇ ਪਹਿਚਾਣ ਪੱਤਰ ਦੇ ਆਧਾਰ ਦੇ ਉੱਤੇ ASI Gurmesh Singh ਦੇ ਨਾਲ ਸੰਪਰਕ ਕੀਤਾ ਅਤੇ ਪਰਸ ਵਾਪਸ ਕੀਤਾ। ਇਸ ਉੱਤਰਾਧਿਕਾਰੀ ਅਤੇ ਇਮਾਨਦਾਰੀ ਦੇ ਕਿਰਦਾਰ ਦੇ ਕਰਕੇ ASI Gurmesh Singh ਨੇ ਆਪਣੀ ਪੁਲਿਸ ਪਾਰਟੀ ਦੇ ਨਾਲ ਅਜਮੇਰ ਸਿੰਘ ਦਾ ਜਿਹੜਾ ਸਨਮਾਨ ਕੀਤਾ ਹੈ ਅਤੇ ਲੋਕਾਂ ਨੂੰ ਵੀ ਇਮਾਨਦਾਰੀ ਨੂੰ ਅਪਣਾਉਣ ਦੀ ਅਪੀਲ ਕੀਤੀ ਹੈ।
ਮੈਂ ASI Gurmej Singh, ਥਾਣਾ ਧਾਰੀਵਾਲ ਤੈਨਾਤ। ਮੇਰੀ ਕੱਲ੍ਹ ਇਲੈਕਸ਼ਨ ਦੇ ਸੰਬੰਧ ਵਿੱਚ ਡਿਊਟੀ ਤਹਿਸੀਲੇ ਲੱਗੀ ਸੀ, ਜਿਹੜੇ ਕਾਗਜ਼ ਦਾਖਲ ਕਰਨ ਦੇ ਨੇ ਕੈਂਡੀਡੇਟ। ਉਹ ਦੌਰਾਨ ਮੈਂ ਨਾ ਇੱਥੇ ਚਾਹ ਪੀਤੀ ਆਪਾਂ ਕੰਟੀਨ ਦੇ ਵਿੱਚੋਂ, ਉੱਥੇ ਚਾਹ ਵਾਲੇ ਦੇ ਪੈਸੇ ਦਿੱਤੇ। ਪੈਸੇ ਦੇਣ ਤੋਂ ਬਾਅਦ ਮੈਂ ਉੱਥੇ ਪਰਸ ਆਪਣਾ ਭੁੱਲ ਗਿਆ ਜਾਂ ਉੱਥੇ ਮੇਰੇ ਕੋਲ ਡਿੱਗ ਪਿਆ, ਤੇ ਉਸ ਤੋਂ ਬਾਅਦ ਮੈਨੂੰ ਜਦੋਂ ਬਾਅਦ 'ਚ ਮੈਂ ਅੱਧੇ ਘੰਟੇ ਬਾਅਦ ਯਾਦ ਆਇਆ, ਫਿਰ ਮੈਂ ਦੁਬਾਰਾ ਫਿਰ ਤਹਿਸੀਲੇ ਆਇਆ, ਪਰ ਪਰਸ ਆਉਂਦਿਆਂ ਨੂੰ ਨਹੀਂ ਸੀ। ਫਿਰ ਮੈਨੂੰ ਸਵੇਰੇ ਸੁਬਾਹ ਫੋਨ ਆਇਆ ਭਾਈ ਹੁਣਾਂ ਦਾ ਕਿ ਤੁਹਾਡੀ ਕੋਈ ਚੀਜ਼ ਗੁਆਚੀ ਆ। ਮੈਂ ਹਾਂਜੀ, ਮੇਰੀ ਕੱਲ੍ਹ ਪਰਸ ਗੁਆਚਿਆ ਸੀ। ਉਹਦੇ ਵਿੱਚ ਕਰੀਬ ਮੈਂ ਕੱਲ੍ਹ ਤਨਖਾਹ ਕਢਾਈ ਸੀ, 12-13 ਹਜ਼ਾਰ ਰੁਪਈਆ ਮੇਰਾ ਤਨਖਾਹ ਦੇ ਵਿੱਚ ਪਿਆ ਸੀ। ਓਨਲੀ ਇਹਨਾਂ ਭਾਈ ਸਾਹਿਬ ਹੁਣਾਂ ਨੇ ਬਹੁਤ ਵਧੀਆ ਕੰਮ ਕੀਤਾ ਨਾ, ਪੂਰੇ ਮੇਰੇ ਪੈਸੇ, ਪੂਰੇ ਡਾਕੂਮੈਂਟ, ਤੇ ਮੈਨੂੰ ਬਹੁਤ ਇਹਨਾਂ ਤੇ ਮਾਣ ਹੈ ਕਿ ਇਹੋ ਜਿਹੇ ਬੰਦੇ ਹੋਰ ਵੀ ਹੋਣੇ ਚਾਹੀਦੇ ਨੇ। ਮੈਂ ਵੀ ਖੁਦ ਵੀ ਲੋਕਾਂ ਦੇ ਕਾਫੀ ਇਹੋ ਜਿਹੇ ਡਾਕੂਮੈਂਟ ਵਾਪਸ ਜਾਂ ਮੋਬਾਈਲ ਡਿੱਗੇ ਆਪ ਵੀ ਖੁਦ ਕੀਤੇ ਨੇ। ਸ਼ਾਇਦ ਉਸੇ ਸਦਕਾ ਮੈਨੂੰ ਵੀ ਅੱਜ ਮੇਰਾ ਪਰਸ ਜਿਹੜਾ ਵਾਪਸ ਮਿਲਿਆ, ਨਹੀਂ ਤੇ ਲਾਲਚ ਆ ਕੇ ਜਿੱਦਾਂ 12-13 ਹਜ਼ਾਰ ਰੁਪਇਆ ਜੇ ਕਿਸੇ ਉਹੋ ਜਿਹੇ ਹੱਥ ਲੱਗਦਾ ਨਾ ਦਿੰਦਾ। ਇਹੋ ਜਿਹੇ ਇਮਾਨਦਾਰ, ਅਜੇ ਵੀ ਇਮਾਨਦਾਰ ਦੁਨੀਆ ਹੈਗੀ ਆ। ਆਪਾਂ ਇਹ ਨਹੀਂ ਕਹਿ ਸਕਦੇ ਕਿ ਦੁਨੀਆ ਸਾਰੀ ਉਹੋ ਜਿਹੀ ਆ। ਮੈਂ ਸ਼ਾਬਾਸ਼ ਦੇਣਾ ਇਹੋ ਜਿਹੇ ਇਮਾਨਦਾਰ ਨੂੰ। ਇਸ ਸੰਬੰਧੀ ਮੈਂ ਇਸ ਹੋਣਹਾਰ ਬੱਚੇ ਨੂੰ ਮੈਂ ਸਨਮਾਨਿਤ ਕਰਨਾ ਚਾਹੁੰਦਾ, ਤੇ ਇਹ ਮੈਂ ਤੁਹਾਡੇ ਮੀਡੀਅਮ ਰਾਹੀਂ ਇਹ ਇਸ ਨੂੰ ਇੱਕ ਪਗੜੀ ਭੇਟ ਕਰ ਰਿਹਾ ਤੇ ਨਾਲ ਇਹਨਾਂ ਨੂੰ ਇਹਨਾਂ ਦਾ ਨਾਮ।
ਰਿਹਾ ਸੀ। ਪੁਲਿਸ ਦੇ ਵੱਲੋਂ ਨਾਕੇ ਉੱਤੇ ਰੋਕਣ ਤੇ ਨੌਜਵਾਨ ਨੇ ਪੁਲਿਸ ਉੱਤੇ ਗੋਲੀਆਂ ਚਲਾ ਦਿੱਤੀਆਂ। ਬਚਾਅ ਦੇ ਲਈ ਪੁਲਿਸ ਦੇ ਵੱਲੋਂ ਵੀ ਕ੍ਰਾਸ ਫਾਇਰਿੰਗ ਕੀਤੀ ਗਈ। ਫਾਇਰਿੰਗ ਸਮੇਂ ਗੋਲੀ ਮੁਲਜ਼ਮ ਦੀ ਲੱਤ ਤੇ ਲੱਗ ਗਈ। ਗੋਲੀ ਲੱਗਣ ਤੇ ਮੁਲਜ਼ਮ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਅੱਜ ਸਰ ਜਿਹੜਾ ਐਨਕਾਊਂਟਰ ਮਾਮਲਾ ਹੋਇਆ ਸਰ, ਕੀ ਕਹਿਣਾ ਚਾਹੋਗੇ ਇਹਦੇ ਬਾਰੇ ਸਰ?
ਕਹਿੰਦੇ ਵੈਰੋਵਾਲ ਥਾਣੇ ਦੀ ਪੁਲਿਸ ਪਾਰਟੀ ਨੇ ਇੱਕ ਨਾਕਾ ਲਾਇਆ ਹੋਇਆ ਸੀ ਉੱਥੇ
ਜਿਹੜਾ ਨਾਗੋਕੇ ਬ੍ਰਿਜ ਹੈ, ਉੱਥੇ ਲਾਇਆ ਸੀ ਤੇ ਉੱਥੋਂ ਨਾਕੇ 'ਚ ਇੱਕ ਐਸਯੂਵੀ ਆਈ ਹੈ। ਉਹ ਗੱਡੀ ਨਾਕਾ ਬ੍ਰੇਕ ਕਰਕੇ ਤੇ ਅੱਗੇ ਭਜਾ ਕੇ ਲੈ ਗਈ। ਉਹ ਵਿਦਆਊਟ ਨੰਬਰ ਸੀਗੀ। ਪੁਲਿਸ ਪਾਰਟੀ ਨੇ ਪਿੱਛੇ ਚੇਜ਼ ਕੀਤਾ। ਜਦੋਂ ਅੱਗੇ ਗੱਡੀ ਨਾਲ ਗੱਡੀ ਲਾ ਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਨਾਲ ਹੀ ਲੜਕੇ ਦੇ ਵਿੱਚੋਂ ਇੱਕ ਸ਼ੀਸ਼ਾ ਡਾਊਨ ਕਰਕੇ ਤੇ ਉਹਨੇ ਫਾਇਰ ਕੀਤੇ ਪੁਲਿਸ ਪਾਰਟੀ ਤੇ, ਜੋ ਦੋ ਉੱਥੇ ਬਾਰੀ 'ਚ ਵੱਜੇ, ਜਿਹਦੇ ਕਰਕੇ ਗੱਡੀ ਜਿਹੜੀ ਸੀਗੀ ਉੱਥੋਂ ਸਲਿੱਪ ਕਰ ਗਈ। ਉੱਥੇ ਰੋਕ ਕੇ ਨਾਲ ਦੇ ਨਾਲ ਪੁਲਿਸ ਪਾਰਟੀ ਅੱਗੇ ਗਈ ਤੇ ਉਹਨੂੰ ਗੱਡੀ 'ਚੋਂ ਇਹ ਵੀ ਜਦੋਂ ਗੱਡੀ ਇਹਦੀ ਵੀ ਰੋਕੀ ਤੇ ਇਹਨੇ ਜਦੋਂ ਉਤਰ ਕੇ ਤੇ ਭੱਜਿਆ ਤੇ ਪੁਲਿਸ ਪਾਰਟੀ ਤੇ ਫਾਇਰ ਕਰਨੇ ਸ਼ੁਰੂ ਕਰਤੇ। ਇਹਨੇ ਦੋਵਾਂ ਹੱਥਾਂ 'ਚ ਦੋ ਪਿਸਟਲ ਫੜੇ ਹੋਏ ਸੀ, ਪਰ ਫੋਰਚੂਨੇਟਲੀ ਉਹ ਜਿਹੜਾ ਪੁਲਿਸ ਪਾਰਟੀ ਨੂੰ ਕਿਤੇ ਹਿੱਟ ਨਹੀਂ ਕੀਤਾ ਤੇ ਇਹ ਕ੍ਰਾਸ ਜਿਹੜਾ ਫਾਇਰ ਸੀਗਾ ਉਹਦੇ 'ਚ ਇੱਕ ਗੋਲੀ ਜਾ ਕੇ ਉਹਦੀ ਲੱਤ ਤੇ ਵੱਜੀ। ਉਹ ਜ਼ਖਮੀ ਹਾਲਤ 'ਚ ਉੱਥੇ ਡਿੱਗ ਪਿਆ। ਉਹਨੂੰ ਡਿੱਗਣ ਤੇ ਉਹਦੇ ਜਿਹੜੇ ਦੋਵੇਂ ਜਿਹੜੇ ਪਿਸਟਲ ਸੀਗੇ ਉਹ ਬਰਾਮਦ ਕਰ ਲਏ ਹੈ। ਅਨਲੋਡ ਕਰਦੇ ਇੱਕ ਚੋਂ ਦੋ ਰੌਂਦ ਤੇ ਦੋ ਜਿਹੜੇ ਉਹਨੇ ਖਾਲੀ ਚਲਾਏ ਜਿਹੜੇ ਕੀਤੇ ਸੀ ਦੋ ਖੋਲ, ਉਹ ਉੱਥੋਂ ਮਿਲ ਗਏ ਹੈ। ਐਕਸਯੂਵੀ ਦਾ ਨੰਬਰ ਵੈਰੀਫਾਈ ਕੀਤਾ ਜਾ ਰਿਹਾ। ਇਹ ਲੜਕਾ ਰਕੇਸ਼ ਭਾਰਤੀ ਤੇ ਇਹ ਹੈਗਾ ਬਿਆਸ ਦਾ ਰਹਿਣ ਵਾਲਾ ਤੇ ਬਾਕੀ ਇਹਦੇ ਬਾਰੇ ਹੁਣ ਫਰਦਰ ਕਰ ਰਹੇ ਹਾਂ ਮੌਕੇ ਤੇ।
ਤੇ ਇਹ ਸਰ ਇਕੱਲਾ ਜਣਾ ਆ ਰਿਹਾ ਸਰ ਗੱਡੀ ਤੇ?
ਇਹ ਇਕੱਲਾ ਹੀ ਆ ਰਿਹਾ ਸੀਗਾ, ਪਰ ਇਹਦੇ ਬਾਰੇ ਪਤਾ ਕੀਤਾ ਸਾਰਾ ਕਰ ਰਹੇ ਆ ਪਤਾ ਵੀ ਹੁਣ ਕਿੱਥੋਂ ਪਿਸਟਲ ਹੈ ਤੇ ਕੀ ਕਿਉਂ ਕਿੱਦਾਂ ਕਿਉਂ ਜਾ ਰਿਹਾ ਸੀ, ਕਿਉਂ ਇਹਨੇ ਗੱਡੀ ਦੀ ਬਿਨਾਂ ਨੰਬਰ ਤੋਂ ਲਾਈ ਸੀ।
ਪੰਜਾਬ ਦੇ ਸਾਬਕਾ ਮੰਤਰੀ ਅਤੇ shiromani akali dal ਦੇ ਆਗੂ ਬਿਕਰਮ ਮਜੀਠੀਆ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਇੱਕ ਝਟਕਾ ਲੱਗਾ ਹੈ। ਉਹਨਾਂ ਨੂੰ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਹੁਣ ਉਹਨਾਂ ਨੂੰ ਜ਼ਮਾਨਤ ਦੇ ਲਈ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਏਗਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਅਜੇ ਤੱਕ ਕੋਈ ਹੁਕਮ ਜਾਰੀ ਨਹੀਂ ਕੀਤਾ ਗਿਆ। ਉਹਨਾਂ ਨੂੰ 25 ਜੂਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਹ 5 ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਨੇ। ਇਸ ਦੌਰਾਨ ਮੋਹਾਲੀ ਦੀ ਇੱਕ ਅਦਾਲਤ ਨੇ ਅੱਜ ਬਿਕਰਮ ਮਜੀਠੀਆ ਦੇ ਸਾਲੇ ਜਗਪਤ ਸਿੰਘ ਗਰੇਵਾਲ ਨੂੰ ਭਗੌੜਾ ਐਲਾਨਣ ਦੀ ਪਟੀਸ਼ਨ ਤੇ ਸੁਣਵਾਈ ਕਰੇਗੀ। ਸੁਣਵਾਈ ਦੇ ਦੌਰਾਨ ਉਹਨਾਂ ਦਾ ਵਕੀਲ ਆਪਣਾ ਜਵਾਬ ਦਾਇਰ ਕਰੇਗਾ। ਉਹਨਾਂ ਨੂੰ ਪਹਿਲਾਂ ਹੀ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਜਾ ਚੁੱਕਾ ਹੈ। ਵਿਜੀਲੈਂਸ ਵਿਭਾਗ ਨੇ ਬਿਕਰਮ ਮਜੀਠੀਆ ਵਿਰੁੱਧ ਚਾਰਜਸ਼ੀਟ ਦਾਇਰ ਕੀਤੀ ਹੈ। ਚਾਰਜਸ਼ੀਟ ਦੇ ਵਿੱਚ ਕਈ ਅਕਾਲੀ ਅਤੇ ਭਾਜਪਾ ਆਗੂਆਂ ਦੇ ਬਿਆਨ ਵੀ ਸ਼ਾਮਲ ਕੀਤੇ ਗਏ ਨੇ। ਦਾਅਵਾ ਕੀਤਾ ਜਾ ਰਿਹਾ ਹੈ ਕਿ ਵਿਜੀਲੈਂਸ ਵਿਭਾਗ ਨੇ ਸਮੇਂ ਸਿਰ ਚਾਰਜਸ਼ੀਟ ਦਾਇਰ ਕੀਤੀ ਹੈ। ਵਿਜੀਲੈਂਸ ਦਾ ਦਾਅਵਾ ਹੈ ਕਿ 10 ਸਾਲਾਂ ਦੇ 400 ਬੈਂਕ ਖਾਤਿਆਂ ਦੇ ਰਿਕਾਰਡ ਦੀ ਜਾਂਚ ਕੀਤੀ ਗਈ ਹੈ ਤੇ ਮਾਮਲੇ ਦੇ ਵਿੱਚ 200 ਗਵਾਹਾਂ ਨੂੰ ਨਾਮਜ਼ਦ ਕੀਤਾ ਗਿਆ ਹੈ। 4 ਦਿਨ ਪਹਿਲਾਂ ਹੀ ਵਿਜੀਲੈਂਸ ਬਿਊਰੋ ਨੇ ਮਜੀਠੀਆ ਦੇ ਨਜ਼ਦੀਕੀ ਸਾਥੀ ਹਰਪ੍ਰੀਤ ਸਿੰਘ ਗੁਲਾਟੀ ਨੂੰ ਗ੍ਰਿਫਤਾਰ ਕੀਤਾ ਸੀ। ਵਿਜੀਲੈਂਸ ਦੇ ਵਕੀਲ ਨੇ ਕਿਹਾ ਹੈ ਕਿ ਉਹ ਪਹਿਲਾਂ ਹੀ ਸਰਕਾਰੀ ਗਵਾਹ ਸੀ, ਪਰ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਿਹਾ ਸੀ। ਦੋਸ਼ ਹੈ ਕਿ ਸਾਬਕਾ ਮੰਤਰੀ ਨੇ ਗੁਲਾਟੀ ਰਾਹੀਂ ਸ਼ਿਮਲਾ ਅਤੇ ਦਿੱਲੀ ਦੇ ਵਿੱਚ ਜਾਇਦਾਦਾਂ ਹਾਸਲ ਕੀਤੀਆਂ ਨੇ। ਦੋਸ਼ੀ ਨੂੰ ਅੱਜ ਮੋਹਾਲੀ ਦੀ ਇੱਕ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ ਅਤੇ ਵਿਜੀਲੈਂਸ ਬਿਊਰੋ ਨੇ 6 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਹੈ। ਪੀੜਤ ਪੱਖ ਦਾ ਦਾਅਵਾ ਹੈ ਕਿ ਦੋਸ਼ੀ ਪਹਿਲਾਂ ਵਿਜੀਲੈਂਸ ਦੇ ਲਈ ਸਰਕਾਰੀ ਗਵਾਹ ਸੀ, ਜਦਕਿ ਵਿਜੀਲੈਂਸ ਦਾ ਦਾਅਵਾ ਹੈ ਕਿ ਉਸ ਨੂੰ ਜਾਂਚ ਦੇ ਦੌਰਾਨ ਸਬੂਤ ਮਿਲਣ ਕਰਕੇ ਗ੍ਰਿਫਤਾਰ ਕੀਤਾ ਗਿਆ।
ਰਾਵੀ ਦਰਿਆ ਨੇੜੇ ਪੈਂਦੇ ਪਿੰਡਾਂ ਦੇ ਖੇਤਰਾਂ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਬੇਰੋਕ ਟੋਕ ਜਾਰੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਕੁਝ ਪ੍ਰਭਾਵਸ਼ਾਲੀ ਲੋਕਾਂ ਦੀ ਆੜ ਦੇ ਵਿੱਚ ਉਹਨਾਂ ਦੀ ਜ਼ਮੀਨ ਤੋਂ ਰੇਤ ਕੱਢੀ ਜਾ ਰਹੀ ਹੈ, ਜਿਸ ਦੇ ਨਾਲ ਖੇਤਾਂ ਦੇ ਵਿੱਚ ਖਤਰਾ ਵੱਧ ਰਿਹਾ ਹੈ। ਵੱਡੀਆਂ ਵੱਡੀਆਂ ਪੋਕਲੇਨ ਮਸ਼ੀਨਾਂ ਦਿਨ ਰਾਤ ਰਾਵੀ ਦਰਿਆ ਦੇ ਕਿਨਾਰੇ ਤੋਂ ਰੇਤ ਕੱਢ ਰਹੀਆਂ ਨੇ। ਲੋਕਾਂ ਦਾ ਦੋਸ਼ ਹੈ ਕਿ ਮਾਈਨਿੰਗ ਵਿਭਾਗ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ ਅਤੇ ਸਰਕਾਰੀ ਖਜ਼ਾਨੇ ਨੂੰ ਰੋਜ਼ਾਨਾ ਲੱਖਾਂ ਰੁਪਏ ਦਾ ਨੁਕਸਾਨ ਹੋ ਰਿਹਾ ਹੈ। ਸਥਾਨਕ ਰਹਿਣ ਵਾਲੇ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਤੁਰੰਤ ਮਾਈਨਿੰਗ ਮਾਫੀਆ ਖਿਲਾਫ ਇਸ ਦੇ ਉੱਤੇ ਕਾਰਵਾਈ ਕੀਤੀ ਜਾਵੇ ਤਾਂ ਜੋ ਵਾਤਾਵਰਣ, ਦਰਿਆ ਅਤੇ ਕਿਸਾਨਾਂ ਦੀ ਜ਼ਮੀਨ ਨੂੰ ਹੋ ਰਹੇ ਨੁਕਸਾਨ ਤੋਂ ਬਚਾਇਆ ਜਾ ਸਕੇ।
ਸਤਿ ਸ਼੍ਰੀ ਅਕਾਲ ਜੀ, India News Punjab ਦੇ ਵਿੱਚ ਮੈਂ ਏਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੀਆਂ ਤਸਵੀਰਾਂ ਲੈ ਕੇ ਤੁਹਾਡੇ ਨਾਲ ਜੁੜਿਆ ਹਾਂ, ਜਿੱਥੇ ਕੈਮਰਾ ਪਰਸਨ ਅੱਗੇ ਆ ਕੇ ਦਿਖਾਉਣਗੇ ਤਸਵੀਰਾਂ। ਇਸ ਵੇਲੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਹੈ ਜਿਹੜਾ ਪੁਲਿਸ ਛਾਉਣੀ ਦੇ ਵਿੱਚ ਬਦਲ ਚੁੱਕਿਆ ਹੈ। ਜ਼ਿਲ੍ਹੇ ਦੇ ਲਗਭਗ ਸਾਰੇ ਗਜ਼ਟਿਡ ਪੁਲਿਸ ਅਧਿਕਾਰੀ ਇੱਥੇ ਪਹੁੰਚੇ ਹੈ। ਹਾਲਾਤ ਇੰਨੇ ਕੁ ਤੇਜ਼ ਤਰਾਰ ਜਿਹੜੇ ਆ ਬਣ ਚੁੱਕੇ ਆ ਕਿ ਦੂਜੇ ਪਾਸੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਕਿਸਾਨਾਂ ਨੇ ਦਫ਼ਤਰ ਦਾ ਘਿਰਾਓ ਕਰ ਲਿਆ ਹੈ ਤੇ ਸੈਂਕੜਿਆਂ ਦੀ ਗਿਣਤੀ 'ਚ ਕਿਸਾਨ ਹੈ ਜਿਹੜੇ ਇਸ ਦਫ਼ਤਰ ਦੇ ਅੰਦਰ ਬੈਠੇ ਆਪਣੇ ਰੋਹ ਦਾ ਪ੍ਰਗਟਾਵਾ ਕਰ ਰਹੇ ਹਨ।
ਮੈਂ ਹਰਿੰਦਰ ਬਿੰਦੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੂਬਾ ਆਗੂ। ਸਾਡੇ ਫਰੀਦਕੋਟ ਜ਼ਿਲ੍ਹੇ ਤੋਂ ਸਾਡੇ ਕਿਸਾਨ ਆਗੂ ਹਰਜੀਤ ਸਿੰਘ ਤੇ ਬਲਵੰਤ ਨੰਗਲ ਕਣਕ ਦੇ ਕੇ ਵਾਪਸ ਆ ਰਹੇ ਸੀਗੇ ਤੇ ਵਾਪਸ ਆਉਂਦਿਆਂ ਸਮੇਂ ਜਾਣੀ ਕਿ ਮੁਕਤਸਰ ਦੀ ਧਰਤੀ ਤੇ ਉਦੈਕਰਨ ਪਿੰਡ ਦੇ ਕੋਲ ਉਹਨਾਂ ਦਾ ਬੱਸ ਦੇ ਨਾਲ ਐਕਸੀਡੈਂਟ ਹੋਇਆ, ਜਿਹਦੇ ਵਿੱਚ ਹਰਜੀਤ ਸਿੰਘ ਦੀ ਸ਼ਹਾਦਤ ਹੋਈ ਹੈ। ਜੋ ਹਰਜੀਤ ਸਿੰਘ ਆ, ਉਹਦੇ ਪਰਿਵਾਰ ਨੂੰ 10 ਲੱਖ ਰੁਪਈਆ ਮੁਆਵਜ਼ਾ, ਇੱਕ ਜੀ ਨੂੰ ਸਰਕਾਰੀ ਨੌਕਰੀ, ਜੋ ਉਹਨਾਂ ਸਿਰ ਚੜਿਆ ਕਰਜ਼ਾ ਉਹਨੂੰ ਖਤਮ ਕਰਾਉਣ ਦੀ ਮੰਗ ਤੇ ਨਾਲ ਹੀ ਜੋ ਸਾਡਾ ਬਾਈ ਬਲਵੰਤ ਹੈ ਨੰਗਲ, ਉਹਦੇ ਇਲਾਜ ਦੇ ਖਰਚ ਬਾਰੇ ਇਹ ਮੰਗਾਂ ਤੇ ਸਾਡੀ ਗੱਲਬਾਤ ਹੋਈ ਹੈ। ਮੁਕਤਸਰ ਦੇ ਪ੍ਰਸ਼ਾਸਨ ਦੇ ਵੱਲੋਂ, ਡੀਸੀ ਦੇ ਵੱਲੋਂ ਸਾਡੀ ਇਹਨਾਂ ਮੰਗਾਂ ਨੂੰ ਅਣਗੌਲਿਆ ਕੀਤਾ ਗਿਆ ਹੈ। ਇਹ ਮੁਆਵਜ਼ਾ ਵੀ ਅਸੀਂ ਲੈ ਕੇ ਰਹਾਂਗੇ, ਚਾਹੇ ਜਿੰਨੀ ਮਰਜ਼ੀ ਲੰਮੀ ਲੜਾਈ ਲੜਨੀ ਪੈ ਜਾਏ। ਤੇ ਅਸੀਂ ਇਹ ਮਨ ਬਣਾ ਕੇ ਆਏ ਹਾਂ ਕਿ ਜਿੰਨੀ ਮਰਜ਼ੀ ਰਾਤ ਹੋ ਜਾਏ, ਸਾਨੂੰ ਜੋ ਮਰਜ਼ੀ ਪ੍ਰਸ਼ਾਸਨ ਸਾਡੇ ਨਾਲ ਕਰੇ, ਅਸੀਂ ਆਪਦੀ ਇਹ ਮੰਗ ਮਨਾ ਕੇ ਜਾਵਾਂਗੇ। ਬਾਈ ਹਰਜੀਤ ਦੇ ਪਰਿਵਾਰ ਨੂੰ ਇਨਸਾਫ ਲਏ ਤੋਂ ਬਗੈਰ ਅਸੀਂ ਇੱਥੋਂ ਜਾਂਦੇ ਨਹੀਂ। ਇਹ ਸਾਡੀਆਂ ਮੰਗਾਂ ਨੇ ਜਿਨ੍ਹਾਂ ਨੂੰ ਅਸੀਂ ਮਨਾਉਣ ਦੇ ਲਈ ਅੱਜ ਇੱਥੇ ਡੀਸੀ ਦੇ ਦਫ਼ਤਰ ਦਾ ਘਿਰਾਓ ਕੀਤਾ।
ਹੁਸ਼ਿਆਰਪੁਰ ਵਿੱਚ shiromani akali dal ਨੇ ਪਾਰਟੀ ਦੀ ਮਜ਼ਬੂਤੀ ਦੇ ਲਈ ਹਲਕਾ ਪੱਧਰ ਤੇ ਦਫ਼ਤਰ ਖੋਲ੍ਹਣੇ ਸ਼ੁਰੂ ਕਰ ਦਿੱਤੇ ਨੇ। ਇਸ ਮੌਕੇ ਤੇ ਪਾਰਟੀ ਦੇ ਸੀਨੀਅਰ ਆਗੂ ਜਤਿੰਦਰ ਸਿੰਘ ਲਾਲੀ ਬਾਜਵਾ, ਜ਼ਿਲ੍ਹਾ ਪ੍ਰਧਾਨ shiromani akali dal ਬਾਦਲ ਬਰਿੰਦਰ ਬਾਜਵਾ, ਜ਼ਿਲ੍ਹਾ ਪਰਿਸ਼ਦ ਹਲਕਾ ਜਹਾਨ ਖੇਲਾਂ ਤੋਂ ਉਮੀਦਵਾਰ ਇਕਬਾਲ ਸਿੰਘ, ਬਲਰਾਜ ਸਿੰਘ ਚੌਹਾਨ ਅਤੇ ਹੋਰ ਸਮੁੱਚੀ ਲੀਡਰਸ਼ਿਪ ਦੇ ਵੱਲੋਂ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਨੇ ਕਿਹਾ ਹੈ ਕਿ shiromani akali dal ਨੇ ਹਮੇਸ਼ਾ ਪੰਜਾਬ ਦੇ ਹਿੱਤਾਂ ਦੀ ਰਖਵਾਲੀ ਕੀਤੀ ਹੈ ਅਤੇ ਕਰਦਾ ਰਹੇਗਾ। ਉਹਨਾਂ ਕਿਹਾ ਕਿ ਆਪ ਸਰਕਾਰ ਨੇ ਜ਼ਿਲ੍ਹਾ ਪਰਿਸ਼ਦ ਹਲਕਾ ਜਹਾਨ ਖੇਲਾ ਤੋਂ ਉਮੀਦਵਾਰ ਇਕਬਾਲ ਸਿੰਘ ਨੂੰ ਟਿਕਟ ਮਿਲਣ ਦੀ ਸਾਰ ਹੀ ਉਹਨਾਂ ਦੇ ਹੋਟਲ ਤੇ ਨਾਜਾਇਜ਼ ਤੌਰ ਤੇ ਬਿਜਲੀ ਵਿਭਾਗ ਦੇ ਵੱਲੋਂ ਛਾਪੇਮਾਰੀ ਕਰਵਾਈ, ਜੋ ਸਰਾਸਰ ਆਪ ਸਰਕਾਰ ਦਾ ਧੱਕਾ ਹੈ ਅਤੇ shiromani akali dal ਆਪਣੇ ਉਮੀਦਵਾਰਾਂ ਤੇ ਧੱਕਾ ਬਰਦਾਸ਼ਤ ਨਹੀਂ ਕਰੇਗੀ। ਅੰਮ੍ਰਿਤਸਰ ਪਠਾਨਕੋਟ ਮੁੱਖ ਮਾਰਗ ਤੇ ਗੋਪਾਲਪੁਰਾ ਨਜ਼ਦੀਕ ਪ੍ਰਾਈਵੇਟ ਬੱਸ ਅਤੇ ਮਿਕਸਰ ਟਿੱਪਰ ਦੀ ਭਿਆਨਕ ਟੱਕਰ ਹੋਈ, ਜਿਸ ਦੇ ਵਿੱਚ 15 ਸਾਲਾਂ ਬੱਚੇ ਦੀ ਮੌਤ ਹੋ ਗਈ ਹੈ, ਜਦਕਿ ਦਰਜਨ ਤੋਂ ਵੱਧ ਸਵਾਰੀਆਂ ਗੰਭੀਰ ਜ਼ਖਮੀ ਹੋ ਗਈਆਂ ਨੇ। ਕਈਆਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਜ਼ਖਮੀਆਂ ਨੂੰ ਗੁਰੂ ਨਾਨਕ ਦੇਵ ਹਸਪਤਾਲ ਅਤੇ ਸ੍ਰੀ ਗੁਰੂ ਰਾਮਦਾਸ ਹਸਪਤਾਲ ਅਤੇ ਸਿਵਲ ਹਸਪਤਾਲ ਅੰਮ੍ਰਿਤਸਰ ਦੇ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਦੇ ਮੁਤਾਬਕ ਟਿੱਪਰ ਯੂ ਟਰਨ ਲੈ ਰਿਹਾ ਸੀ, ਜਿਸ ਦੌਰਾਨ ਬਟਾਲਾ ਦੇ ਵੱਲੋਂ ਆ ਰਹੀ ਬੱਸ ਉਸ ਦੇ ਨਾਲ ਟਕਰਾ ਗਈ। ਟਿੱਪਰ ਡਰਾਈਵਰ ਫਰਾਰ ਹੈ, ਜਦਕਿ ਬੱਸ ਡਰਾਈਵਰ ਵੀ ਜ਼ਖਮੀ ਹੋ ਗਿਆ, ਜਿਸ ਦੇ ਹਸਪਤਾਲ ਬਾਰੇ ਹਾਲੇ ਜਾਣਕਾਰੀ ਨਹੀਂ ਮਿਲੀ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਕਿੱਥੋਂ ਆ ਰਹੇ ਸੀ ਜੀ?
ਪਰਮਜੀਤ ਕੌਰ ਆ ਨਾਮ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ, ਫਤਿਹਗੜ੍ਹ ਚੂੜੀਆਂ ਰੋਡ।
ਜੀ।
ਤੇ ਪੇਕੇ ਗਈ ਸੀ ਜੈਂਤੀਪੁਰ।
ਜੀ। ਅੱਛਾ ਜੀ।
ਤੇ ਆਉਂਦੇ ਆਉਂਦਿਆਂ ਜੈਂਤੀਪੁਰੋਂ ਬੱਸ ਤੇ ਬੈਠੇ ਆ ਤੇ ਐਕਸੀਡੈਂਟ ਹੋ ਗਿਆ।
ਅੱਛਾ, ਬੱਸ ਤੇਜ਼ ਸੀ?
ਜੇਠੂਵਾਲ ਲਾਗੇ।
यार पेशेंट वैसे ही इतना वो है, अनकॉन्शियस,
ਹਾਂਜੀ, ਠੀਕ ਸੀ।
ਇੱਕ ਮਿੰਟ ਸਰ, ਇੱਕ ਮਿੰਟ ਸਰ।
अनस्टेबल हो रहा है पेशेंट, ना करो अभी, अभी जरूरी है, अभी जरूरी है मेरे भाई, सुन मेरी।
ਕੀ ਹੋ ਰਿਹਾ ਤੇ ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਜੀ?
ਭਜਨਪ੍ਰੀਤ ਨਾਮ ਹੈ ਮੇਰਾ। ਇੱਕ ਕੱਤੂ ਨੰਗਲ ਲਾਗੇ ਐਕਸੀਡੈਂਟ ਹੋਇਆ ਬੱਸ ਦਾ ਤੇ ਟੈਂਕਰ ਦਾ, ਤੇ ਉਹਦੇ ਵਿੱਚ ਕੁਛ ਇੱਕ ਦੋ ਜਣੇ ਮਰੇ ਵੀ ਆ ਤੇ ਬਾਕੀ ਪੇਸ਼ੈਂਟ ਲੈ ਕੇ ਆਇਆ ਉੱਥੋਂ।
ਜੀ। ਜੀ। ਤੇ ਕਿੰਨੇ ਕੁ ਲੋਕ ਜ਼ਖਮੀ ਹੋਏ ਆ ਜੀ?
ਕੋਈ ਅੰਦਾਜ਼ਾ ਨਹੀਂ ਭਾਜੀ, ਗੱਡੀਆਂ ਆ ਰਹੀਆਂ ਉੱਥੋਂ ਅਜੇ ਤਾਂ ਕਰਕੇ। ਸੌਰੀ,
ਕਿੰਨੇ ਡੈਥ ਕਿੰਨੇ ਜਣੇ ਦੀ ਹੋਈ?
ਇੱਕ ਤਾਂ ਮੈਂ ਖੁਦ ਦੇਖਿਆ ਭਾਜੀ, ਬਾਕੀ ਪਤਾ ਨਹੀਂ ਉੱਥੇ, ਬਾਕੀ ਪਤਾ ਲੱਗੇਗਾ ਬਾਅਦ ਵਿੱਚ।
ਕੌਰ।
ਹਾਂਜੀ, ਕਿੱਥੋਂ ਆਏ ਤੁਸੀਂ?
ਅਸੀਂ ਧਾਰੀਵਾਲੋਂ, ਮੈਂ ਜੋਗੋਵਾਲ ਜੱਟਾਂ ਦੇ ਆਈ ਹਾਂ ਮੈਂ।
ਐਕਸੀਡੈਂਟ ਕਿੱਦਾਂ ਹੋਇਆ?
ਸਾਨੂੰ ਪਤਾ ਹੀ ਨਹੀਂ ਗਾ ਲੱਗਾ ਵੀ।
ਤੁਸੀਂ ਕਿਹਦੇ ਤੇ ਗਏ ਸੀ ਜੀ? ਕਾਹਤੇ ਤੁਸੀਂ?
ਹਾਂਜੀ, ਬੱਸ ਤੇ ਆਏ ਆ। ਬੱਸ ਦੇ ਨਹੀਂ, ਮੇਰੀ ਜੱਜ ਖਰੇ ਪ੍ਰਾਈਵੇਟ ਹੀ ਆ।
ਕਿ ਪ੍ਰਾਈਵੇਟ ਸੀ?
ਹਾਂ, ਤੇਜ਼ ਹੀ ਅੱਗੋਂ ਵੀ ਉਹ ਵੱਜਾ ਆ ਦੂਜਾ ਡਿੱਪੜ ਵੱਜਾ।
ਡਿੱਪੜ।
ਹਾਂ।
ਕਿੰਨੇ ਕਿੰਨੇ ਕੁ ਕਿੰਨੇ ਕੁ ਜਾਣੇ ਬੱਸ 'ਚ?
ਹਾਂਜੀ। ਬੜੇ ਜਣੇ ਬੈਠੇ ਦੇ ਸੀ ਬੱਸ 'ਚ। ਹਾਂਜੀ, ਬੜੀਆਂ ਹਾਂ, ਸਾਰਿਆਂ ਨੂੰ ਲੱਗੀਆਂ ਨੇ, ਕਈ ਤੇ ਡੈਥ ਹੋ ਗਈਆਂ ਕਈਆਂ ਦੀਆਂ।
ਸੱਟਾਂ ਲੱਗੀਆਂ? ਗਲਤੀ ਕਿਹਦੀ ਮੰਨਦੇ ਹੋ ਜੀ?
ਹਾਂ, ਗਲਤੀ ਬੱਸ, ਹਾਂਜੀ, ਬੱਸ ਤੇ ਜਿਹੜੀਆਂ ਨੇ ਸੀਟਾਂ ਨੇ ਚੁੱਕੀਆਂ ਗਈਆਂ ਤਾਂ।
ਤੇ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਕੁਛ?
ਇੰਨਾ ਵੀ ਨਹੀਂ ਮੈਨੂੰ ਤੇ ਪਤਾ ਨਹੀਂ, ਉਹ ਬੇਟੇ ਨੂੰ ਖਰੇ ਪਤਾ ਆ, ਮੈਨੂੰ ਨਹੀਂ ਪਤਾ ਹੈਗਾ।
ਜੀ ਸਰ, ਕੀ ਹੋਇਆ ਕੀ ਹੈ?
ਪਤਾ ਨਹੀਂ, ਕੋਈ ਬੱਸ ਐਕਸੀਡੈਂਟ ਹੋਇਆ ਸ਼ਾਇਦ। ਹਾਂ।
ਜੀ ਸਰ, ਕਿੰਨੇ ਕੁ ਪੇਸ਼ੈਂਟ ਹੁਣ ਤੱਕ ਤੁਹਾਡੇ ਕੋਲ?
ਮੇਰੇ ਖਿਆਲ ਆਪਣੇ ਕੋਲ ਕਿੰਨੇ ਆਏ ਨੇ ਟੋਟਲ?
6 ਹਮਾਰੇ ਪਾਸ ਹੈ ਸਰ।
ਹਾਂ, ਆਪਣੇ ਪਾਸ 6 ਹੈ।
ਜੀ।
ਹਾਂ, ਜਿੰਨੇ ਆਏ ਮੈਨੇਜ ਕਰ ਰਹੇ ਹਾਂ।
ਸਰ, ਕੋਈ ਕੈਜੂਅਲਟੀ ਵੀ ਹੋਈ ਹੈ, ਕੋਈ ਡੈਥ ਵੀ ਹੋਈ?
ਅਜੇ ਹਾਂ, ਕੋਈ ਬੱਚਾ ਦੱਸ ਰਹੇ ਨੇ ਡੈਡ, ਉਹਨਾਂ ਨੂੰ ਪਤਾ ਹੀ ਐਮ ਨੂੰ ਜ਼ਿਆਦਾ ਪਤਾ ਉਹਨਾਂ ਹਾਲਾਤ ਬਹੁਤ ਵਧੀਆ, ਮੈਨੇਜ ਕਰ ਰਹੇ ਹਾਂ ਅਸੀਂ।
ਹਾਲਾਤ ਕਿਸ ਤਰ੍ਹਾਂ ਦੇ ਹੈਗੇ ਸੀ ਡਾਕਟਰ ਸਾਹਿਬ?
ਸਰ, ਕੋਈ ਸੀਰੀਅਸ ਪੇਸ਼ੈਂਟ ਆਇਆ?
ਹਾਂਜੀ।
ਸੀਰੀਅਸ ਕੋਈ ਜ਼ਿਆਦਾ ਪੇਸ਼ੈਂਟ?
ਸਰ, ਅਜੇ ਸੀਰੀਅਸ ਤਾਂ ਨਹੀਂ, ਜਿਹੜੇ ਸਾਡੇ ਕੋਲ ਆਏ ਨੇ ਉਹ ਸਰਜਰੀ ਵਾਲਿਆਂ ਕੋਲ ਪਤਾ ਕਰੋ। ਸਾਡੇ ਆਰਥੋ 'ਚ ਜਿਹੜੇ ਆਏ ਨੇ ਉਹਨਾਂ ਨੂੰ ਮੈਨੇਜ ਕਰ ਰਹੇ ਹਾਂ। ਇੱਕ ਦੋ ਪੇਸ਼ੈਂਟ ਹੈਗੇ ਨੇ ਜਿਹੜੇ ਉਹਨਾਂ ਨੂੰ ਕ੍ਰਿਟੀਕਲ ਨੇ, ਉਹਨਾਂ ਨੂੰ ਦੇਖ ਰਹੇ ਹਾਂ।
ਸਰ, ਆਪਣਾ ਨਾਮ ਤਾਂ ਥੋੜਾ ਦੱਸ ਦਿਓ।
ਡਾਕਟਰ ਧਰਮ ਸਿੰਘ ਮੇਰਾ ਨਾਮ, ਪ੍ਰੋਫੈਸਰ ਮੈਂ।
ਠੀਕ ਹੈ। ਕੀ ਗੱਲ ਹੋਈ ਜੀ?
ਸਰ, ਇਹ ਜੈਂਤੀਪੁਰੋਂ ਚੜੇ ਸੀ ਤੇ ਜਾਂਦੇ ਟਰੱਕ ਨੇ ਟੱਕਰ ਮਾਰੀ ਤੇ ਐਕਸੀਡੈਂਟ ਹੋ ਗਿਆ।
ਅੰਮ੍ਰਿਤਸਰ ਆ ਰਹੇ ਸੀ?
ਹਾਂ, ਅੰਮ੍ਰਿਤਸਰ ਆ ਰਹੇ ਤੁਹਾਡੇ ਕੌਣ ਲੱਗਦੇ ਭਾਜੀ?
ਜੀ।
ਮੇਰੇ ਮਦਰ ਨੇ ਜੀ।
ਮਦਰ ਹੈ। ਤੁਹਾਨੂੰ ਕਿੱਦਾਂ ਪਤਾ ਲੱਗਾ?
ਸਰ, ਫੋਨ ਆਇਆ ਸੀ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ India News Punjab ਦੇ ਨਾਲ। ਧੰਨਵਾਦ।
25 लाख का हॉस्पिटल बिल है, इतने पैसे कहाँ से आएंगे?
पैसों की चिंता आप मत कीजिए पापा।
मैम, सर का हेल्थ इंश्योरेंस क्लेम अप्रूव हो गया है।
आप?
पॉलिसी बाजार।
पॉलिसी बाजार पर जीरो जीएसटी के साथ अब 1 करोड़ का हेल्थ इंश्योरेंस सिर्फ 550 रुपए महीने से शुरू।
अगर आप बनना चाहते हैं एंकर या फिर आप में है जुनून एक तेज तर्रार न्यूज रिपोर्टर बनने का, तो आप ज्वाइन करें ITV और India news news x का मीडिया स्कूल ITV।